ਸਰਦਾਰ ਦੀਪ ਸਿੰਘ ਸਿੱਧੂ ਨੇ ਮੈਨੂੰ ਸੰਘਰਸ਼ੀ ਮਾਂ ਦਾ ਜੋ ਖਿਤਾਬ ਦਿੱਤਾ, ਇਹ ਮੇਰੀਆਂ ਹੱਡੀਆਂ ਤਾਂ ਸੜ ਜਾਣਗੀਆਂ, ਸਰੀਰ ਤਾਂ ਸੜ ਜਾਊਗਾ, ਪਰ ਉਹ ਉਹ ਇਹਨਾਂ ਬੱਚਿਆਂ ਦੇ, punjab ਦੇ ਆਉਣ ਵਾਲੀਆਂ ਨਸਲਾਂ ਦੇ ਮੂੰਹ ਦੇ ਵਿੱਚ ਇਹ ਸ਼ਬਦ ਜ਼ਰੂਰ ਰਹੂਗਾ। ਸੱਚਾ ਇਨਸਾਨ ਆ, ਚਾਹੇ ਉਹ ਸਿੱਖ ਕੌਮ 'ਚ ਪੈਦਾ ਹੋਇਆ, ਚਾਹੇ ਉਹ ਕਿਸੇ ਵੀ ਕੌਮ 'ਚ ਪੈਦਾ ਹੋਇਆ, ਸੱਚ ਬੋਲਣ ਵਾਲਿਆਂ ਨੂੰ ਅਕਸਰ ਝੂਠ ਨਾਲ ਦਬਾਇਆ ਜਾਂਦਾ ਤੇ ਝੂਠ ਨਾਲ ਉਹਦੀ ਜ਼ਿੰਦਗੀ ਦੇ ਜੀ ਰਹੇ ਵਹਾਅ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਪ੍ਰੀਤ ਸੈਣੀ ਜੀ ਸੀਗੇ ਜਿਹੜੇ, ਉਹ ਜਦੋਂ ਜਿਉਂਦੇ ਸੰਘਰਸ਼ ਕਰਦੇ ਸੀ ਤਾਂ ਬਹੁਤ ਲ- ਘੱਟ ਲੋਕ ਸੀ ਜਿਹੜੇ ਜੁਝਾਰੂ ਸੀ, ਉਹ ਉਹਨਾਂ ਦੀ ਗੱਲ ਸੁਣਦੇ ਸੀ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸੀ। ਪਰ ਜਦੋਂ ਉਹ ਚਲੇ ਜਾਂਦੇ ਆ, ਉਦੋਂ ਬਾਅਦ ਵਿੱਚ ਮੇਲੇ ਭਰਨ ਦਾ ਕੀ ਫਾਇਦਾ, ਜਿਉਂਦਿਆਂ ਦੇ ਨਾਲ ਕਿਉਂ ਨਹੀਂ ਤੁਰਦੇ?
ਤੇ ਗਈਆਂ ਨਾ, ਮੈਨੂੰ ਉਦੋਂ ਹੀ ਕਿਸੇ ਮਤਲਬ ਗੁਰੂ ਪਿਆਰੇ ਨੇ ਦੱਸਿਆ ਤੇ ਪਰ ਮੇਰੀਆਂ ਆਂਦਰਾਂ ਚੀਰੀਆਂ ਗਈਆਂ, ਕਿਉਂਕਿ ਤੁਸੀਂ ਬਾਕੀ ਛੱਡੋ, ਉਹ ਇੱਕ ਮਾਂ ਦਾ ਪੁੱਤ ਤਾਂ ਹੈ ਨਾ, ਇੱਕ ਭੈਣ ਦਾ ਭਰਾ ਤਾਂ ਹੈ, ਇੱਕ ਬੱਚੀ ਦਾ ਪਿਓ ਤਾਂ ਹੈ ਨਾ। ਦੀ ਮੌਤ ਤੇ ਤਾਂ ਅਸੀਂ ਲੱਡੂ ਵੰਡ ਸਕਦੇ ਜੇ ਸਾਡੀਆਂ ਨੀਹਾਂ ਇੱਥੇ ਪੱਕੀਆਂ ਹੋਣ ਕਿ ਅਸੀਂ ਸੰਸਾਰ ਤੋਂ ਜਾਣਾ ਹੀ ਨਹੀਂ। ਪ੍ਰੀਤ ਨੇ ਅਜੇ ਅੰਮ੍ਰਿਤ ਨਹੀਂ ਛਕਿਆ ਸੀ। ਜੇ ਮੈਂ ਹੁਣ ਇੱਥੇ ਸ਼- ਜੁਝਾਰੂ ਸ਼ਬਦ ਵਰਤਤਾ ਤਾਂ ਹੋ ਸਕਦਾ ਕਈ ਕਿਸੇ ਕਿਸਮ ਦੇ ਸਵਾਲ ਵੀ ਚੱਕਣ, ਕਿਉਂਕਿ ਅ, ਉਹ ਸਾਡੇ ਕੋਲ ਸਿਰਫ ਜੁਝਾਰੂ, ਇੱਕ ਮਿੰਟ, ਉਹ ਇੱਥੇ ਕਈ ਇੰਨੀ ਘਟੀਆ ਸੋਚ ਦੇ ਲੋਕ ਆ ਨਾ, ਉਹ ਸਿਰਫ ਜੁਝਾਰੂ ਉਹਨੂੰ ਮੰਨਦੇ ਆ ਜਿਹਦਾ ਰੂਪ ਦੇਖ ਕੇ ਬਾਹਰ, ਪਰ ਜੁਝਾਰੂ ਅਸਲੀ ਉਹ ਹੁੰਦਾ ਜਿਹੜਾ ਸੱਚ ਬੋਲਦਾ ਵਾ, ਸੱਚ ਤੇ ਪਹਿਰਾ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦੀ ਧਰਤੀ ਤੇ ਜੋ ਵੀ punjab ਦੇ ਹੱਕਾਂ ਲਈ ਹੱਕ ਮੰਗਦਾ ਤਾਂ ਉਹਦੇ ਨਾਲ ਵਧੀਕੀਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਉਹਨਾਂ ਨੂੰ ਮੌਤ ਦੇ ਘਾਟ ਤੱਕ ਉਤਾਰ ਦਿੱਤਾ ਜਾਂਦਾ। ਜਿਵੇਂ ਪਹਿਲਾਂ ਗੱਲ ਕਰੀਏ ਸਾਡੇ ਦੀਪ ਬਾਈ, ਉਹਨਾਂ ਨੂੰ ਵੀ ਦੇਖੋ ਪਾਪੀਆਂ ਨੇ ਮਾਰ ਦਿੱਤਾ। ਉਸ ਤੋਂ ਬਾਅਦ ਸਾਡੇ ਜਿਹੜੇ ਜੁਝਾਰੂ ਗਾਇਕ ਸੀਗੇ ਸਿੱਧੂ ਮੂਸੇਵਾਲਾ, ਉਹ ਵੀ punjab ਦਾ ਦਰਦ ਰੱਖਣ ਲੱਗ ਗਿਆ ਸੀ, punjab ਦੀ ਗੱਲ ਕਰਨ ਲੱਗ ਗਿਆ ਸੀ। ਉਹਨਾਂ ਨੂੰ ਵੀ ਪਾਪੀਆਂ ਨੇ ਸਰੇਆਮ ਗੋਲੀਆਂ ਮਾਰ ਕੇ ਸਾਡੇ ਤੋਂ ਖੋਹ ਲਿਆ। ਤਾਂ ਹੁਣ ਕੁਝ ਕੁ ਦਿਨ ਪਹਿਲਾਂ ਸਾਡੇ ਬਹੁਤ ਹੀ ਜੁਝਾਰੂ ਪੱਤਰਕਾਰ ਸੀ ਕਮਲਪ੍ਰੀਤ, ਉਹਨਾਂ ਨੂੰ ਪਿਆਰ ਨਾਲ ਅਸੀਂ ਸੈਣੀ ਵੀ ਕਹਿ ਦਿੰਦੇ ਸੀ, ਤਾਂ ਉਹਨਾਂ ਨੂੰ ਵੀ ਘਰੇ ਉਹਨਾਂ ਦੀ ਮੌਤ ਹੋ ਜਾਣੀ ਗੁਪਤ ਤਰੀਕੇ ਨਾਲ ਕਾਫੀ ਸਵਾਲੀਆ ਨਿਸ਼ਾਨ ਖੜ੍ਹੇ ਕਰਦਾ ਕਿ ਉਹ punjab ਦਾ ਦਰਦ ਰੱਖਦਾ ਸੀ, ਵੱਡੇ ਵੱਡੇ ਮਸਲੇ ਜਿਹੜੇ ਸੀਗੇ ਉਹ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਆਉਂਦੇ ਸੀ, ਸਰਕਾਰਾਂ ਨੂੰ ਆਪਣੀਆਂ ਖਬਰਾਂ ਰਾਹੀਂ ਲਾਹਨਤਾਂ ਪਾਉਂਦਾ ਸੀ, ਤਾਂ ਸਰਕਾਰਾਂ ਦੇ ਅੱਖਾਂ ਦੇ ਵਿੱਚ ਉਹ ਰੜਕਦਾ ਸੀ ਅਤੇ ਉਹਦਾ ਮੰਦਭਾਗਾ ਇਸ ਦੁਨੀਆ ਤੋਂ ਚਲਿਆ ਜਾਣਾ। ਤਾਂ ਸਾਡੇ ਨਾਲ ਨੇ ਪਰਮਜੀਤ ਕੌਰ ਖਾਲਸਾ ਜੀ ਹੰਬੜਾਂ, ਜਿਹੜੇ ਕਿ ਹਮੇਸ਼ਾ ਹੱਕ ਮੰਗ ਦੇ ਸੰਘਰਸ਼ਾਂ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ, ਪਹਿਲੀ ਕਤਾਰ ਦੇ ਵਿੱਚ ਖੜ੍ਹਦੇ ਨੇ। ਜੇ ਤਿੰਨ ਬਿੱਲ ਕਾਲੇ ਕਾਨੂੰਨਾਂ ਦੀ ਗੱਲ ਕਰੀਏ ਤਾਂ ਉੱਥੇ ਦੀਪ ਸਿੱਧੂ ਨੇ ਇਹਨਾਂ ਨੂੰ ਮਾਤਾ ਦਾ ਖਿਤਾਬ ਦਿੱਤਾ ਸੀਗਾ। ਤਾਂ ਸਾਡੇ ਸਾਰੀਆਂ ਹੀ ਦਿਲ ਦੀਆਂ ਗੱਲਾਂ ਸਾਡੇ ਨਾਲ ਕਰਨਗੇ ਅਤੇ ਅੱਜ ਗੱਲਾਂ ਕਰਾਂਗੇ ਜਿਹੜੇ ਸਾਡੇ ਕੌਮ ਦੇ ਹੱਕ ਮੰਗਦੇ ਜੁਝਾਰੂ ਨੇ, ਆਖਰ ਉਹਨਾਂ ਨੂੰ ਜਿਹੜੀਆਂ ਸਾਡੀਆਂ ਗੰਦੀਆਂ ਸਰਕਾਰਾਂ ਨੇ ਉਹ ਕਿਉਂ ਭੇਟ ਕਰ ਦਿੰਦੇ ਨੇ, ਉਹਨਾਂ ਨੂੰ ਇਹ ਸਾਡੇ ਤੋਂ ਕਿਉਂ ਖੋਹ ਲਿੱਤਾ ਜਾਂਦਾ? ਤਾਂ ਇਹ ਸਾਰੀਆਂ ਗੱਲਾਂ ਅੱਜ ਗੱਲ ਕਰਾਂਗੇ। ਬੀਬੀ ਪਰਮਜੀਤ ਕੌਰ ਖਾਲਸਾ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਰਦਾਰ ਬਲਦੇਵ ਸਿੰਘ ਜੀ, ਜਿਹੜੇ ਸਰਦਾਰ ਜਸਪਾਲ ਸਿੰਘ ਹੇਰਾਂ ਜੀਆਂ ਦੇ ਉਸ ਮਤਲਬ ਇਹ ਉਹਨਾਂ ਦੇ ਚੇਲੇ ਨੇ, ਉਹ ਇਹਨਾਂ ਦੇ ਉਸਤਾਦ ਨੇ, ਜਿਨ੍ਹਾਂ ਤੋਂ ਇਹ ਪੱਤਰਕਾਰੀ ਸਿੱਖ ਕੇ ਕੌਮ ਦਾ ਦਰਦ ਆਪਣੇ ਹੀ ਸੀਨੇ 'ਚ ਲੈ ਕੇ ਚੱਲੇ ਨੇ। ਕਿਸ ਕਿਸਾਨੀ ਮੋਰਚੇ 'ਚ ਵੀ ਚੱਲੇ ਨੇ ਅਤੇ ਬੰਦੀ ਸਿੰਘਾਂ ਦੇ ਮੋਰਚੇ 'ਚ ਵੀ ਚੱਲੇ ਨੇ, ਕਿਉਂਕਿ ਇਹਨਾਂ ਦੇ ਉਸਤਾਦ ਹੀ ਜੁਝਾਰੂ ਸਰਦਾਰ ਜਸਪਾਲ ਸਿੰਘ ਹੇਰਾਂ ਨੇ, ਜੇ ਜਿਨ੍ਹਾਂ ਨੂੰ ਕਾਫੀ ਸਮੇਂ ਤੋਂ ਮੈਂ ਵੀ ਜਾਣਦੀ ਹਾਂ ਅਤੇ ਉਹਨਾਂ ਤੋਂ ਅਸੀਂ ਅੱਗੇ ਜਿਉਣਾ ਸਿੱਖ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰੇ ਦੇ ਜ਼ਰੀਏ, ਉਹਨਾਂ ਦੀ ਗੁਰਬਾਣੀ ਦੇ ਜ਼ਰੀਏ। ਪਰ ਇਹਨਾਂ ਨੇ ਕਿਹਾ ਦੀਪ ਸਿੰਘ ਸਿੱਧੂ ਨੇ ਇਹਨਾਂ ਨੂੰ ਮਾਂ ਦਾ ਖਿਤਾਬ ਦਿੱਤਾ, ਪਰ ਵੀਰੇ ਤੋਂ ਥੋੜ੍ਹਾ ਜਿਹਾ ਕਹਿਣ 'ਚ ਹੋ ਗਿਆ ਕਿ ਦੀਪ ਸਿੱਧੂ ਨੇ ਮੈਨੂੰ ਉਹ ਖਿਤਾਬ ਦਿੱਤਾ ਜਿਹੜਾ ਹੋ ਸਕਦਾ ਮੈਨੂੰ ਅੱਜ ਤੱਕ ਕਦੇ ਕਿਸੇ ਮਾਂ ਨੇ ਨਹੀਂ ਕਿਹਾ ਕਿ ਮੈਨੂੰ ਕਿਸੇ ਨੇ ਸੰਘਰਸ਼ੀ ਮਾਂ ਕਿਹਾ। ਇਹ ਦੂਰ ਦੇਸੀ ਅੰਦੇ ਅੰਦੇਸੀ ਪੁੱਤਰ ਸਰਦਾਰ ਦੀਪ ਸਿੰਘ ਸਿੱਧੂ ਨੇ ਮੈਨੂੰ ਸੰਘਰਸ਼ੀ ਮਾਂ ਦਾ ਜੋ ਖਿਤਾਬ ਦਿੱਤਾ, ਇਹ ਮੇਰੀਆਂ ਹੱਡੀਆਂ ਤਾਂ ਸੜ ਜਾਣਗੀਆਂ, ਸਰੀਰ ਤਾਂ ਸੜ ਜਾਊਗਾ, ਪਰ ਉਹ ਉਹ ਇਹਨਾਂ ਬੱਚਿਆਂ ਦੇ, punjab ਦੇ ਆਉਣ ਵਾਲੀਆਂ ਨਸਲਾਂ ਦੇ ਮੂੰਹ ਦੇ ਵਿੱਚ ਇਹ ਸ਼ਬਦ ਜ਼ਰੂਰ ਰਹੂਗਾ। ਦੁੱਖ ਜ਼ਰੂਰ ਹੈ, ਜਦੋਂ ਦੀਪ ਗਏ ਨੂੰ ਹਜੇ ਦੋ ਸਾਲ ਹੋਏ ਹੈ, ਮੂਸੇ ਵਾਲੇ ਗਏ ਨੂੰ ਥੋੜ੍ਹਾ ਟਾਈਮ ਹੋਇਆ ਬੱਚੇ ਨੂੰ, ਸ਼ੁਭਦੀਪ ਸਿੰਘ ਨੂੰ, ਅੰਬੀਆਂ ਵਾਲੇ ਸੰਦੀਪ ਸਿੰਘ ਨੂੰ ਗਏ ਨੂੰ ਥੋੜ੍ਹਾ ਟਾਈਮ ਹੋਇਆ।
ਅੱਜ ਕਮਲ
ਅਤੇ ਇਸੇ ਤਰ੍ਹਾਂ ਸਾਡੇ ਪੰਥ ਦੇ ਵਿੱਚ, ਸਾਡੇ ਗੁਰੂ ਘਰਾਂ ਦੇ ਵਿੱਚ ਜੋ ਕੁਰਹਿਤਾਂ ਕੁਰੀਤਾਂ ਹੋ ਰਹੀਆਂ ਸੀ, ਠੀਕ ਆ, ਮੈਂ ਇਹ ਨਹੀਂ ਕਹਿੰਦੀ ਕਿ ਕ ਕਮਲਦੀਪ ਪ੍ਰੀ ਕਮਲਪ੍ਰੀਤ ਪ੍ਰੀਤ ਸੈਣੀ, ਕਿਉਂਕਿ ਜੁਝਾਰੂ ਉਹਨੇ ਬਣਨਾ ਸੀ ਜਦੋਂ ਹੁਣ ਉਹਨੇ ਅੰਮ੍ਰਿਤ ਛਕਣਾ ਸੀ, ਉਹਦੇ ਅੰਦਰ ਉਹ ਬੀਜ ਉੱਗ ਗਿਆ ਸੀ ਜਿਹੜਾ ਇੰਨਾ ਕੁ ਜਾਣਦਾ ਸੀ ਕਿ ਸਾਡੇ ਧਰਮ ਵਿੱਚ ਇਹ ਕੁਰੀਤੀਆਂ ਨਹੀਂ ਹੋਣੀਆਂ ਚਾਹੀਦੀਆਂ। ਧਰਮ ਦੇ ਵਿੱਚੋਂ ਗੁਰਦੁਆਰਾ ਸਾਹਿਬ 'ਚ ਵੜੀਆਂ ਹੋਈਆਂ ਕੁਰੀਤੀਆਂ, ਸਮਾਜ ਦੇ ਵਿੱਚ ਹੋ ਰਹੀਆਂ ਕੁਰੀਤੀਆਂ, ਵਧੀਕੀਆਂ, ਉਹਨਾਂ ਨੂੰ ਪਰੇ ਕਰਨਾ ਉਹਦੀ ਜ਼ਿੰਦਗੀ ਦਾ ਇੱਕ ਮਿਸ਼ਨ ਬਣ ਗਿਆ ਸੀਗਾ। ਇਸੇ ਨਾਲ ਉਹ ਜਿਉਂਦਾ ਸੀ। ਹਜੇ ਥੋੜ੍ਹੇ ਦਿਨਾਂ ਦੀ ਗੱਲ ਹੈ, ਖਾਲੜਾ ਜੀ ਦੇ, ਜਸਵੰਤ ਸਿੰਘ ਖਾਲੜਾ ਜੀ ਦੇ ਅਸੀਂ ਇਨਸਾਫ ਮਾਰਗ 'ਤੇ ਗਏ ਹਾਂ, ਅਸੀਂ ਦੋਨੋਂ ਜਾਣੇ ਗਏ ਹਾਂ, ਸਾਰਾ ਦਿਨ ਰਹੇ ਹਾਂ ਉੱਥੇ, ਜੋ ਵਿਚਾਰ ਵਟਾਂਦਰਾ ਹੋਈਆਂ। ਅਕਸਰ ਮੇਰੇ ਨਾਲ ਦੋ ਹਜ਼ਾਰ ਚੌਦਾਂ ਤੋਂ ਉਹਦਾ ਵਾਹਿਗੁਰੂ ਜੀ ਨੇ ਸੰਬੰਧ ਬਣਾਇਆ ਹੋਇਆ ਸੀ ਅਤੇ ਉਹ ਮੇਰਾ ਇੱਕ ਨਾਦੀ ਪੁੱਤ ਸੀ, ਮੈਨੂੰ ਉਹਦੀ ਹਰ ਫੀਲਿੰਗ ਦਾ ਪਤਾ ਸੀ ਅਤੇ ਮੇਰੇ ਨਾਲ ਦੁੱਖ ਸੁੱਖ ਵੀ ਸਾਂਝਾ ਕਰਦਾ ਸੀ। ਅੱਜ ਉਹ ਜਿਹੜੇ ਬੱਚੇ ਗਏ, ਉਹਨਾਂ ਦੇ ਜਾਣ ਤੋਂ ਬਾਅਦ ਅੱਜ ਇਸ ਬੱਚੇ ਦੇ ਦਰਦ ਦੇ ਨਾਲ ਮੈਨੂੰ ਇੱਦਾਂ ਲੱਗਦਾ ਕਿ ਸਾਡੀ ਇਹ ਵਾਰੀ ਕਦੋਂ ਤੱਕ ਐਵੇਂ ਚੱਲਦੀ ਰਹਿਣੀ ਹੈ, ਕਦੋਂ ਸੱਚ ਬੋਲਣ ਦੀ ਸਜ਼ਾ ਸਾਨੂੰ ਸਰੀਰ ਆਪਣਾ ਖੂਨ ਬਹਾ ਕੇ ਵਾਪਸ ਦੇਣੀ ਪੈਣੀ ਆ। ਪਰ ਨਹੀਂ, ਸਾਡੇ ਸਿੱਖ ਕੌਮ ਦੇ ਜਿੰਨੇ ਵੀ ਜਿੰਨ ਜਿਹੜਾ ਇੱਕ ਸੱਚਾ ਇਨਸਾਨ ਆ, ਚਾਹੇ ਉਹ ਸਿੱਖ ਕੌਮ 'ਚ ਪੈਦਾ ਹੋਇਆ, ਚਾਹੇ ਉਹ ਕਿਸੇ ਵੀ ਕੌਮ 'ਚ ਪੈਦਾ ਹੋਇਆ, ਸੱਚ ਬੋਲਣ ਵਾਲਿਆਂ ਨੂੰ ਅਕਸਰ ਝੂਠ ਨਾਲ ਦਬਾਇਆ ਜਾਂਦਾ ਅਤੇ ਝੂਠ ਨਾਲ ਉਹਦੀ ਜ਼ਿੰਦਗੀ ਦੇ ਜੀ ਰਹੇ ਵਹਾਅ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਇਸ ਵੀਰ ਦਾ ਧੰਨਵਾਦ ਕਰਦੀ ਹਾਂ ਕਿ ਜਿਸ ਵੀਰ ਨੇ ਦੁੱਖ ਮਹਿਸੂਸ ਕੀਤਾ, ਅਤੇ ਆਪਣਾ ਫਰਜ਼ ਸਮਝਿਆ, ਇਹ ਮੇਰੀ ਗਰੀਬਣੀ ਦੀ ਕੁੱਲੀ ਦੇ ਵਿੱਚ ਆਇਆ ਅਤੇ ਮੇਰੇ ਉਸ ਨਾਦੀ ਪੁੱਤ ਦਾ ਦੁੱਖ ਵੀ ਸਾਂਝਾ ਕਰਨ ਆਇਆ ਅਤੇ ਹੋਰ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਆਇਆ ਕਿ ਉਹਦੀ ਆਵਾਜ਼ ਨੂੰ ਕਿਸੇ ਵੀ ਜੁਝਾਰੂ ਦੇ ਜਾਂ ਕਿਸੇ ਚੰਗੇ ਇਨਸਾਨ ਦੀ ਆਵਾਜ਼ ਜਾਣ ਦੇ ਨਾਲ ਕਦੇ ਜਦੋਂ ਉਹਦਾ ਸਰੀਰ ਚਲਿਆ ਜਾਂਦਾ, ਪਰ ਲੇਕਿਨ ਵੀਰੇ ਉਹਦੀ ਆਵਾਜ਼ ਨਹੀਂ ਜਾਂਦੀ। ਆਵਾਜ਼ ਉਹਦੀ ਜੋ ਸਰੀਰ ਜਾਣ ਤੋਂ ਪਹਿਲਾਂ ਉਹਦੀ ਆਵਾਜ਼ ਹੋਰ ਕਈ ਆਵਾਜ਼ਾਂ ਪੈਦਾ ਕਰਕੇ ਜਾਂਦੀ ਹੈ, ਕਿਉਂਕਿ ਧੁਰੋਂ ਅਕਾਲ ਪੁਰਖ ਦੇ ਹੁਕਮ 'ਚ ਵਰਤਾਰਾ ਵਰਤਦਾ ਹੈ।
ਇੱਕ ਚੀਜ਼ ਹੋਰ ਆ ਜੀ, ਜਿਵੇਂ ਸਰਕਾਰਾਂ ਤਾਂ ਸਾਡੇ ਤੋਂ ਖਫਾ ਹੁੰਦੀਆਂ ਨੇ ਜਦੋਂ ਅਸੀਂ ਹੱਕ ਮੰਗਦੇ ਹਾਂ, ਜਿਹੜੇ ਸਾਡੇ ਕੁਝ ਲੋਕ ਹੁੰਦੇ ਨੇ ਉਹ ਸਾਨੂੰ ਉਹ ਵੀ ਸਾਥ ਨਹੀਂ ਦਿੰਦੇ ਹੈਗੇ। ਤਾਂ ਉਹ ਵੀ ਜਿਹੜੇ ਹੱਕ ਮੰਗਦੇ ਲੋਕ ਨੇ, ਜਿਵੇਂ ਤੁਸੀਂ ਦੇਖਿਆ ਸਰਾਭੇ ਪਿੰਡ ਵਿੱਚ ਵੀ ਆਪਾਂ ਮੋਰਚਾ ਲਾ ਕੇ ਬੈਠੇ ਰਹੇ ਹਾਂ, ਦੂਰ ਦਰਾਡੇ ਤੋਂ ਆ ਕੇ ਲੋਕ ਤਾਂ ਸੰਘਰਸ਼ ਵਿੱਚ ਸਾਥ ਦਿੰਦੇ ਸੀ ਅਤੇ ਜਿਹੜੇ ਪਿੰਡ ਵਾਲੇ ਸੀ ਕੁਝ ਬਹੁਤ ਘੱਟ ਗਿਣਤੀ ਵਿੱਚ ਆਉਂਦੇ ਸੀ, ਪਰ ਆਉਣਾ ਚਾਹੀਦਾ ਸੀ। ਤਾਂ ਹੁਣ ਜਿਵੇਂ ਸਾਡੇ ਕਮਲਪ੍ਰੀਤ ਸੈਣੀ ਜੀ ਸੀਗੇ ਜਿਹੜੇ, ਉਹ ਜਦੋਂ ਜਿਉਂਦੇ ਸੰਘਰਸ਼ ਕਰਦੇ ਸੀ ਤਾਂ ਬਹੁਤ ਘੱਟ ਲੋਕ ਸੀ ਜਿਹੜੇ ਜੁਝਾਰੂ ਸੀ, ਉਹ ਉਹਨਾਂ ਦੀ ਗੱਲ ਸੁਣਦੇ ਸੀ ਅਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸੀ। ਪਰ ਜਦੋਂ ਚਲੇ ਜਾਂਦੇ ਆ ਉਦੋਂ ਬਾਅਦ ਵਿੱਚ ਮੇਲੇ ਭਰਨ ਦਾ ਕੀ ਫਾਇਦਾ, ਜਿਉਂਦਿਆਂ ਦੇ ਨਾਲ ਕਿਉਂ ਨਹੀਂ ਤੁਰਦੇ?
ਦੀਵੇ ਥੱਲੇ ਵੀਰੇ ਹਮੇਸ਼ਾ ਹਨੇਰਾ ਹੁੰਦਾ ਹੁੰਦਾ ਨਾ। ਇਹ ਸਾਡੀ ਕੌਮ ਦੀ ਜਾਂ ਇਸ ਸੰਸਾਰ ਦੀ ਬਦਕਿਸਮਤੀ ਆ ਕਿ ਉਹ ਕਦੇ ਵੀ ਜਿਉਂਦੇ ਬੰਦੇ ਦੇ ਗੁਣਾਂ ਨੂੰ ਪੜ੍ਹ ਨਹੀਂ ਸਕਦੇ ਅਤੇ ਸੋਚ ਨਹੀਂ ਸਕਦੇ ਵੀ ਇਹਦੀ ਸੋਚ ਸਾਨੂੰ ਕਿੱਧਰ ਨੂੰ ਲੈ ਕੇ ਚੱਲੀ ਹੈ। ਪਰ ਜਿਹੜੇ ਚੰਗੇ ਇਨਸਾਨ ਹੁੰਦੇ ਨੇ, ਉੱਚੀ ਸੋਚ ਦੇ, ਸੱਚ ਦੇ ਪਹਿਰਾ ਦੇਣ ਵਾਲੇ ਲੋਕ ਹੁੰਦੇ ਨਾ, ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ, ਕਿਉਂਕਿ ਚੰਗੇ ਅਤੇ ਉੱਚੀ ਸੋਚ ਵਾਲੇ ਲੋਕਾਂ ਦੀ ਭੀੜ ਨਹੀਂ ਹੁੰਦੀ। ਦੀਪੀ ਮੈਨੂੰ ਅਕਸਰ ਹੀ ਕਹਿੰਦਾ ਹੁੰਦਾ ਸੀਗਾ, ਪਹਿਲੀ ਵਾਰੀ ਜਦੋਂ ਦੀਪ ਨਾਲ ਗੱਲ ਹੋਈ, ਉਹ ਕਹਿੰਦਾ ਸੀ, ਮਾਂ ਸਿਰਫ ਮੈਨੂੰ ਚਾਲੀ ਚਾਹੀਦੇ ਅਤੇ ਚਾਲੀਆਂ 'ਚ ਪਹਿਲਾਂ ਨਾਮ ਮੈਂ ਤੇਰਾ ਲਿਖ ਲਿਆ ਹੋਇਆ। ਅਤੇ ਜਦੋਂ ਤੁਸੀਂ ਜੇ ਭੀੜ ਚਾਹੁੰਦੇ ਹੋ ਤਾਂ ਭੀੜ ਦੇ ਵਿੱਚ ਫਿਰ ਤੁਹਾਨੂੰ ਚੁਣਨੇ ਪੈਣੇ ਆ, ਅਤੇ ਜਿਹਨੇ ਨਾਲ ਤੁਹਾਡੇ ਤੁਰਨਾ ਵਾ, ਫਿਰ ਤੁਹਾਨੂੰ ਇਹ ਨਹੀਂ ਸੋਚਣਾ ਦਿਮਾਗ 'ਚ ਹੌਲੀ ਹੌਲੀ ਤੁਸੀਂ ਚੱਲੇ ਹੋਏ ਸੇਵਾ ਤੋਂ, ਵਾਹਿਗੁਰੂ ਜੀ ਤੁਹਾਨੂੰ ਉਸ ਤੋਂ ਵੀ ਅੱਗੇ ਤੋਰਨ, ਪਰ ਲੇਕਿਨ ਤੁਹਾਡੇ ਦਿਮਾਗ 'ਚ ਇੱਕ ਦਿਨ ਐਟੋਮੈਟਿਕਲੀ ਇਹ ਗੱਲ ਆ ਵੀ ਗਈ ਹੋਣੀ ਆ, ਜਿੱਥੋਂ ਕਿ ਮੇਰੀ ਸੋਚ ਹੈ ਕਿ ਐਵੇਂ ਨਹੀਂ ਤੁਸੀਂ ਮੋਟਰਸਾਈਕਲ 'ਤੇ ਤੁਰੇ ਫਿਰਦੇ, ਨਹੀਂ ਤਾਂ ਕਈ ਕਈ ਪੱਤਰਕਾਰ ਬਣੇ ਅਤੇ ਗੱਡੀਆਂ 'ਚ ਘੁੰਮਦੇ ਨੇ, ਨਾਲ ਬੰਦੇ ਵੀ ਰੱਖਦੇ ਨੇ, ਪਰ ਲੇਕਿਨ ਉਹਨਾਂ ਨੂੰ ਕੋਈ ਬਾਹਲਾ ਲੈਣਾ ਦੇਣਾ ਨਹੀਂ ਹੁੰਦਾ। ਜਿਹੜੇ ਐਵੇਂ ਦੇ ਲੋਕ ਹੁੰਦੇ ਨੇ ਨਾ, ਉਹਨਾਂ ਨੂੰ ਚਾਹੇ ਹੁਣ ਜਸਪਾਲ ਸਿੰਘ ਹੇਰਾਂ ਦੇਖ ਹੀ ਲਓ, ਉਹਨਾਂ ਦਾ ਘਰ ਤੱਕ ਨਹੀਂ ਰਿਹਾ, ਉਹਨਾਂ ਦਾ ਇਲਾਜ ਤੱਕ ਸੁਖਜੀਤ ਸਿੰਘ ਖੋਸਾ ਨੂੰ ਪਾਉਣਾ ਪਿਆ ਕਿ ਬਈ ਆਪਣੇ ਕੌਮ ਦਾ ਹੀਰਾ ਇੱਕ ਇਸ ਕੰਡੀਸ਼ਨ ਦੇ ਵਿੱਚ ਆ।
ਫੰਡ ਇਕੱਠਾ ਕਰਨਾ ਪਿਆ ਹਾਂਜੀ ਉਹਨਾਂ ਲਈ।
ਅਤੇ ਪਰ ਲੇਕਿਨ ਬੜੀ ਸਾਡੀ ਇਹ ਬਦਕਿਸਮਤੀ ਆ, ਅਸੀਂ ਹੋਰ ਪਾਸੇ ਨੂੰ ਬੜਾ ਭੱਜ ਲੈਂਦੇ ਹਾਂ, ਪਰ ਲੇਕਿਨ ਜੋ ਚੀਜ਼ਾਂ ਸਾਨੂੰ ਸਾਂਭਣੀਆਂ ਚਾਹੀਦੀਆਂ ਨਹੀਂ ਸਾਂਭਦੇ।
ਅਤੇ ਹੁਣ ਕਮਲਪ੍ਰੀਤ ਵੀਰ ਆ ਜਿਹੜੇ, ਉਹਨਾਂ ਦਾ ਜਿਹੜੇ ਅੰਤਿਮ ਅਰਦਾਸ ਆ, ਤੁਸੀਂ ਜਿਵੇਂ ਸੰਸਕਾਰ 'ਤੇ ਵੀ ਗਏ ਹੋਵੋਗੇ, ਤਾਂ ਅੰਤਿਮ ਆਪਣੇ ਹੁਣ ਜਿਹੜੀ ਅਰਦਾਸ ਹੋਣੀ ਆ ਉਹ ਕਿਹੜੇ ਦਿਨ ਹੋਣੀ ਆ, ਤਾਂ ਕੌਮ ਦੇ ਜੁਝਾਰੂਆਂ ਨੂੰ ਕੀ ਅਪੀਲ ਕਰੋਗੇ ਜੀ?
ਦੇਖੋ, ਉਹਨਾਂ ਦਾ ਅੰਤਿਮ ਸੰਸਕਾਰ ਤਾਂ ਹੋ ਗਿਆ ਹੋਇਆ, ਸੰਸਕਾਰ ਉਹਨਾਂ ਦਾ ਹੋਇਆ ਅੱਠ ਮਾਰਚ ਨੂੰ, ਚਾਰ ਮਾਰਚ ਨੂੰ ਚੜ੍ਹਾਈ ਕਰ ਗਏ ਸੀ।
ਹਾਂਜੀ।
ਅਤੇ ਕਾਫੀ ਸਾਰੇ ਲੋਕਾਂ ਦਾ ਸਵਾਲ ਹੈ ਕਿ ਵੀ ਉਹਨਾਂ ਦੀ ਮੌਤ ਐ ਨਹੀਂ ਆਈ ਹੋਈ, ਐ ਨਹੀਂ ਆਈ ਹੋਈ। ਉਸ ਬਾਰੇ ਅਸੀਂ ਹਜੇ ਕਿਸੇ ਨੂੰ ਕੁਛ ਨਹੀਂ ਦੱਸ ਸਕਦੇ, ਕਿਉਂਕਿ ਉਹਦੀ ਪੋਸਟਮਾਸਟਮ ਰਿਪੋਰਟ ਆਉਣੀ ਆ, ਉਹ ਡਾਕਟਰਸ ਦਾ ਪੈਨਲ ਹੋ ਕੇ ਸਪੈਸ਼ਲ ਵੀਡੀਓਗ੍ਰਾਫੀ 'ਚ ਉਹਦੀ ਪੋਸਟਮਾਸਟਮ ਹੋਇਆ ਵਾ ਅਤੇ ਉਹਦੇ ਰਿਪੋਰਟ ਆਊਗੀ ਬਾਰਾਂ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ। ਜਦ ਤੱਕ ਅਸੀਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਕਿ ਉਹਦੀ ਮੌਤ ਕਿਵੇਂ ਹੋਈ ਆ। ਦੂਸਰੀ ਗੱਲ, ਮੈਂ ਤੁਹਾਡੇ ਚੈਨਲ ਦੇ ਮੈ ਮਾਧਿਅਮ ਥਰੂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਲੋਕ ਖੁਸ਼ੀ ਮਨਾ ਰਹੇ ਨੇ, ਚਾਹੇ
ਹਾਂਜੀ, ਖੁਸ਼ੀ ਵੀ ਮਨਾਈ ਹੈ ਜੀ ਕਿਸੇ ਨੇ?
ਹਾਂਜੀ, ਮੈਨੂੰ ਸੁਣਨ 'ਚ ਪਤਾ ਲੱਗਿਆ, ਪਰ ਮੈਂ ਉਹ ਉਹ ਮੈਨੂੰ ਉੱਥੇ ਹੀ ਜਦੋਂ ਮੈਂ ਸੰਸਕਾਰ 'ਤੇ ਗਈ ਹਾਂ ਨਾ, ਮੈਨੂੰ ਉਦੋਂ ਹੀ ਕਿਸੇ ਮਤਲਬ ਗੁਰੂ ਪਿਆਰੇ ਨੇ ਦੱਸਿਆ ਅਤੇ ਪਰ ਮੇਰੀਆਂ ਆਂਦਰਾਂ ਚੀਰੀਆਂ ਗਈਆਂ, ਕਿਉਂਕਿ ਤੁਸੀਂ ਬਾਕੀ ਛੱਡੋ, ਉਹ ਇੱਕ ਮਾਂ ਦਾ ਪੁੱਤ ਤਾਂ ਹੈ ਨਾ, ਇੱਕ ਭੈਣ ਦਾ ਭਰਾ ਤਾਂ ਹੈ, ਇੱਕ ਬੱਚੀ ਦਾ ਪਿਓ ਤਾਂ ਹੈ ਨਾ, ਇੱਕ ਬੀਬੀ ਦਾ ਸੁਹਾਗ ਤਾਂ ਹੈ ਨਾ।
ਹੂੰ ਹੂੰ
ਤੁਸੀਂ ਇੱਕ ਪਾਸੇ ਕਰ ਦਿਓ ਨਾ ਬਈ, ਇੱਕ ਪਾਸੇ ਸ- ਛੱਡ ਦਿਓ ਤੁਸੀਂ ਵੀ ਉਹ ਪ੍ਰੀਤ ਸਿੰਘ ਸੈਣੀ ਆ, ਪਰ ਲੇਕਿਨ ਇੱਕ ਪਾਸੇ ਸੋਚੋ ਵੀ ਤੁਹਾਡੇ ਵੀ ਤਾਂ ਘਰੇ ਮਾਵਾਂ ਭੈਣਾਂ ਹੈਗੀਆਂ, ਤੁਹਾਡੇ ਘਰੇ ਵੀ ਤਾਂ ਬੱਚੇ ਹੈਗੇ ਆ। ਇਹ ਕਿਸੇ ਦੀ ਮੌਤ 'ਤੇ ਤਾਂ ਅਸੀਂ ਲੱਡੂ ਵੰਡ ਸਕਦੇ ਜੇ ਸਾਡੀਆਂ ਨੀਹਾਂ ਇੱਥੇ ਪੱਕੀਆਂ ਹੋਣ ਕਿ ਅਸੀਂ ਸੰਸਾਰ ਤੋਂ ਜਾਣਾ ਹੀ ਨਹੀਂ। ਅਤੇ ਫਿਰ ਮੈਂ ਇਹ ਵੀ ਕਹੂੰਗੀ ਵੀ ਉਹ ਲੋਕ ਮੇਰਾ ਕੋਈ ਦੁਸ਼ਮਣ ਨਹੀਂ, ਨਾ ਮੈਂ ਕਿਸੇ ਨੂੰ ਕੋਈ ਲਾ ਕੇ ਅੱਜ ਤੱਕ ਗੱਲ ਕੀਤੀ ਅਤੇ ਨਾ ਹੀ ਮੈਂ ਕਰਨੀ ਆ, ਪਰ ਲੇਕਿਨ ਗੱਲ ਇਹ ਆ ਵੀ ਉਹ ਜਦੋਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣ ਜਾਂਦੇ ਆ ਅਤੇ ਉਹਨਾਂ ਦੇ ਮਨ 'ਚ ਕੀ ਸੋਚਦੀ, ਜਦ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਸੰਦੇਸ਼ਾ ਨਹੀਂ ਦਿੱਤਾ। ਜੇ ਗੁਰੂ ਸਾਹਿਬ ਨੇ ਇਹ ਸੰਦੇਸ਼ਾ ਸਾਨੂੰ ਦਿੱਤਾ ਹੁੰਦਾ, ਕਿਉਂਕਿ ਗੁਰੂ ਸਾਹਿਬ ਦੇਖੋ ਸਾਹਿਬਜ਼ਾਦੇ ਸ਼ਹੀਦ ਹੋਏ, ਕਿੰਨਾ ਕੁਛ ਬੀਤਿਆ, ਪਰ ਫਿਰ ਵੀ ਉਹਨਾਂ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਭੇਜਿਆ, ਜ਼ਫਰਨਾਮਾ ਲਿਖ ਕੇ ਭੇਜਿਆ, ਫਿਰ ਵੀ ਉਹਦੇ ਵਿੱਚ ਵੀ ਵਾਹਿਗੁਰੂ ਜੀ ਦਾ ਓਟ ਆਸਰਾ ਲਿਆ ਉਹਨਾਂ ਨੇ। ਪਰ ਲੇਕਿਨ ਅਸੀਂ ਅੱਜ ਉਸ ਗੁਰੂ ਸੈ ਗੁਰੂ ਸਾਹਿਬ ਅਤੇ ਉਸ punjab ਦੀ ਗੁਰਾਂ ਪੀਰਾਂ ਦੀ ਧਰਤੀ 'ਤੇ ਪੈਦਾ ਹੋ ਕੇ ਅਸੀਂ ਇੰਨੀ ਘਟੀਆ ਸੋਚ ਰੱਖ ਗਈ ਵੀ ਦੁਸ਼ਮਣ ਮਰੇ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਵੀ ਨਹੀਂ ਹੱਸਣਾ ਚਾਹੀਦਾ, ਨਹੀਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਕਿਉਂਕਿ ਸੱਜਣਾ ਤੂੰ ਵੀ ਮਰ ਜਾਣਾ।
ਇਸੇ ਤਰ੍ਹਾਂ ਹੀ ਜਿਹੜਾ ਜੀ ਕੌਮੀ ਇਨਸਾਫ ਮੋਰਚਾ ਵਾ, ਉਹ ਜਿਹੜੇ ਸਾਡੇ ਜੁਝਾਰੂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਬੰਦੀ ਸਿੰਘ ਬੰਦੀ ਸਿੰਘ ਵੀ ਉਹਨਾਂ ਤੋਂ ਇਲਾਵਾ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਹਾਈ ਕਰਵਾਉਣ ਲਈ ਜਿਹੜਾ ਮੋਰਚਾ ਚੱਲਦਾ, ਉੱਥੇ ਹੀ ਵੱਡੀ ਜਿਹੜੀ ਸਾਡੀ ਮੰਗ ਆ ਸਮੁੱਚੀ ਕੌਮ ਦੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਉਹਦੇ ਵਿੱਚ ਸੰਗਤਾਂ ਦਾ ਹੁਣ ਥੋੜ੍ਹਾ ਜਿਹਾ ਜਾਣਾ ਘੱਟ ਹੋ ਗਿਆ, ਤੇ ਉਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ, ਹੁਣ ਉੱਥੇ ਕਿਉਂਕਿ ਜੇ ਕਿਸਾਨੀ ਮੋਰਚਾ ਦੁਬਾਰਾ ਸ਼ੁਰੂ ਹੋ ਗਿਆ, ਕਿਸਾਨੀ ਮੋਰਚਾ ਸ਼ੁਰੂ ਹੋ ਗਿਆ ਅਤੇ ਇਹ ਇਹਨਾਂ ਸਰਕਾਰਾਂ ਨੂੰ ਵੀ ਪਤਾ ਹੁਣ ਆਪਣੇ punjab ਦੇ ਵਿੱਚ ਪੰਜਾਬੀਆਂ ਦੀ ਗਿਣਤੀ ਕਿੰਨੀ ਕੁ ਰਹਿ ਗਈ। ਹੁਣ ਉਹ ਜਿਹੜਾ ਰੁਝਾਨ ਹੁਣ ਕਿਸਾਨੀ ਮੋਰਚੇ ਵੱਲ ਚਲਿਆ ਗਿਆ ਅਤੇ ਉੱਧਰ ਹੀ ਅੰਮ੍ਰਿਤਪਾਲ ਦੇ ਵਾਲਾ ਮੋਰਚਾ ਲੱਗਿਆ ਹੋਇਆ ਹੈਂ।
ਐਡਾ ਵੱਡੀ ਮੰਗ ਛੱਡ ਕੇ ਛੱਡ ਜਾਣੀ ਹੈ ਨਾ ਜੀ।
ਉਹ ਤੁਸੀਂ ਦੇਖੋ, ਇੱਥੋਂ ਹੀ ਤਾਂ ਸਾਡੀ ਬਦਕਿਸਮਤੀ ਹੈ ਨਾ, ਅਸੀਂ ਆਪਣੇ ਮੂਲ ਨੂੰ ਛੱਡ ਕੇ, ਜਿਹੜਾ ਬੰਦਾ ਆਪਣੇ ਮੂਲ ਨੂੰ ਮੂਲ ਨੂੰ ਛੱਡੀ ਬੈਠੇ ਨਾ।
ਅਸੀਂ ਫਸਲਾਂ ਲਈ ਲੜਦੇ ਹਾਂ, ਜਿਹੜਾ ਸਾਡੇ ਰਹਿਬਰ ਨੇ ਉਹਨਾਂ ਲਈ ਨਹੀਂ ਲੜਦੇ ਨੇ,
ਤੁਸੀਂ ਦੇਖੋ, ਤੁਸੀਂ ਦੇਖੋ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੇ, ਹੈ ਨਾ, ਗੁਰੂ ਜਿਨ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਕਿੰਨੀ ਘਾਲਣਾ ਘਾਲ ਕੇ ਸਾਨੂੰ ਇੱਕ ਉਹ ਗੁਰੂ ਮਿਲਿਆ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤੋਂ ਬਾਅਦ ਸਾਡੇ ਮੇਰੀ ਅੱਗੇ ਵਾਲੀਆਂ ਆਉਣ ਵਾਲੀ ਮੇਰੇ ਜਿਹੜੀ ਕੌਮ ਹੋਊ ਉਹਦਾ ਉਹਦੇ ਰਖਵਾਲਾ ਕੋਈ ਪਤਾ ਨਹੀਂ ਕਿੰਨੇ ਰੂਪ ਬਹੁ ਰੂਪੀਏ ਬਣ ਜਾਣੇ ਆ, ਪਰ ਲੇਕਿਨ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ।
ਜਿਨ੍ਹਾਂ ਨੇ ਸਭ ਕੁਝ ਦੇਣਾ ਉਹਨੂੰ ਭੁੱਲਦੇ ਹਾਂ।
ਅਸੀਂ ਅੱਜ ਸਾਡੇ punjab 'ਤੇ ਕਹਿਰ ਤਾਂ ਹੀ ਤਾਂ ਬੀਤ ਰਿਹਾ ਨਾ। ਅਸੀਂ ਆਪਣੇ ਮੂਲ, ਸਾਡਾ ਮੂਲ ਆ ਜ਼ਿੰਦਗੀ ਦਾ, ਜਿਵੇਂ ਇੱਕ ਦਰਖਤ ਦੀ ਜੜ੍ਹ ਨਹੀਂ ਨਾ ਹੁੰਦੀ ਤਾਂ ਉਹ ਦਰਖਤ ਦੀ ਲਾਈਫ ਵੀ ਨਹੀਂ ਹੁੰਦੀ। ਜੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉਸ ਬੇਅਦਬੀ ਵਾਸਤੇ ਇਨਸਾਫ ਸਾਨੂੰ ਨਾ ਮਿਲਿਆ, ਨਾ ਲੈ ਸਕੇ ਹਾਂ। ਮੈਂ ਤਾਂ ਅੱਗੇ ਵੀ ਕਹਿੰਦੀ ਹਾਂ ਵੀ ਸਾਨੂੰ ਇਸ ਧਰਤੀ 'ਤੇ ਜਿਊਣ ਦਾ ਹੀ ਹੱਕ ਹੈ ਨਹੀਂ।
ਕਿ ਵੀ punjab ਦੀ ਧਰਤੀ ਤੋਂ ਜਿਹੜੇ ਨਸ਼ਾ ਖਤਮ ਕਰਨਾ ਚਾਹੁੰਦੇ ਸੀ ਤੇ ਸਾਰੇ ਨੌਜਵਾਨਾਂ ਨੂੰ ਉਹ ਖੰਡੇ ਬਾਟੇ ਦੀ ਪੌਲ ਛਕਾਉਣ ਦੀ ਗੱਲ ਕਰਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਜੀ, ਅੱਜ ਉਹਨਾਂ ਨੂੰ ਚੱਕ ਕੇ punjab ਦੀ ਕੀ ਪੂਰੇ ਭਾਰਤ ਦੀ ਉਹ punjab ਦੀ ਦੂਰ ਮਾਰਿਆ, ਹਾਂਜੀ ਉੱਥੇ ਮਾਰਿਆ।
ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ।
ਤਾਂ ਅੱਜ ਪਰਿਵਾਰ ਨੂੰ ਕਿੰਨਾ ਲੰਮਾ ਸੰਘਰਸ਼ ਕਰਨਾ ਪਿਆ। ਦੇਖੋ ਭੁੱਖ ਹੜਤਾਲ ਦੇ ਉੱਤੇ ਬੇਹੋਸ਼ ਤੱਕ ਹੋ ਜਾਂਦੇ ਨੇ, ਹਸਪੀਟਲ ਤੱਕ ਭਰਤੀ ਕਰਾਉਣਾ ਪੈਂਦਾ। ਕੌਮ ਨੂੰ ਜਾਗਣਾ ਚਾਹੀਦਾ ਆਪਣੇ ਜੁਝਾਰੂਆਂ ਲਈ।
ਤੁਸੀਂ ਇੱਕ ਦੇਖੋ, ਇਹ ਸਿਰਫ ਪਰਖ ਲਈ ਜਾ ਰਹੀ ਹੈ ਆਪਣੀ ਕੌਮ ਦੀ। ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬੰਦੀ ਸਿੰਘਾਂ ਦਾ ਮੋਰਚਾ ਚੱਲ ਰਿਹਾ ਹੈ ਨਾ, ਇੱਕ ਪਾਸੇ ਕਿਸਾਨੀ ਮੋਰਚਾ ਹੋ ਗਿਆ, ਇੱਕ ਪਾਸੇ ਇਹ ਮੋਰਚਾ ਹੋ ਗਿਆ ਹੈ ਨਾ, ਤਿੰਨ ਮੋਰਚੇ ਹੋ ਗਏ। ਚੌਥਾ ਭਾਈ ਵਡਾਲਾ ਜੀ ਦਾ ਲਾਇਆ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬੇਅਦਬੀ ਵਾਸਤੇ ਹੈ ਨਾ।
ਵਿੱਚ ਸਾਡੇ ਹੱਕ ਮੰਗਦੇ ਜਿਹੜੇ ਜੁਝਾਰੂ ਨੇ ਉਹਨਾਂ ਦਾ ਸਾਤੋਂ ਵਿਛੜ ਜਾਣਾ।
ਮੈਂ ਤੁਹਾਨੂੰ ਦੱਸ ਦੇ ਵਿਛੜ ਜਾਣਾ ਵਿੱਚ ਇਸੇ ਇਸੇ ਦੌਰਾਨ ਸਾਡੇ ਕੋਲੇ ਸਾਡੇ ਵਾਰੀ ਵਾਰੀ ਉਹ ਮਤਲਬ ਚ ਜਿਵੇਂ ਜੁਝਾਰੂ ਵੀ ਕਹਿ ਸਕਦੇ ਹਾਂ ਕਈਆਂ ਨੂੰ। ਹੁਣ ਜਿਵੇਂ ਪ੍ਰੀਤ ਨੇ ਜਾਂ ਅੰਮ੍ਰਿਤ ਨਹੀਂ ਛਕਿਆ ਸੀ, ਜਿਵੇਂ ਹੁਣ ਇੱਥੇ ਜੁਝਾਰੂ ਸ਼ਬਦ ਵਰਤਤਾ ਤਾਂ ਹੋ ਸਕਦਾ ਕਈ ਕਿਸੇ ਕਿਸਮ ਦੇ ਸਵਾਲ ਵੀ ਚੱਕਣ, ਕਿਉਂਕਿ ਉਹ ਸਾਡੇ ਕੋਲ ਸਿਰਫ ਜੁਝਾਰੂ, ਇੱਕ ਮਿੰਟ, ਉਹ ਇੱਥੇ ਕਈ ਇੰਨੀ ਘਟੀਆ ਸੋਚ ਦੇ ਲੋਕ ਆ ਨਾ, ਉਹ ਸਿਰਫ ਜੁਝਾਰੂ ਉਹਨੂੰ ਮੰਨਦੇ ਆ ਜਿਹਦਾ ਰੂਪ ਦੇਖ ਕੇ ਬਾਹਰ, ਪਰ ਜੁਝਾਰੂ ਅਸਲੀ ਉਹ ਹੁੰਦਾ ਜਿਹੜਾ ਸੱਚ ਬੋਲਦਾ ਵਾ, ਸੱਚ 'ਤੇ ਪਹਿਰਾ ਦਿੰਦਾ। ਉਹ ਚਾਹੇ ਸੱਚ ਬੋਲਣ ਦੇ
ਸੱਚ ਬੋਲਣ ਦੀ ਸਜ਼ਾ ਤਾਂ ਤੁਹਾਨੂੰ ਬੀਬੀ ਪਤਾ ਹੀ ਲੱਗ ਗਿਆ ਹੋਣਾ, ਤੁਹਾਡੇ ਇੰਟਰਵਿਊ ਲੈਣ ਤੋਂ ਪਹਿਲਾਂ, ਘਰੋਂ ਤੁਰਨ ਤੋਂ ਪਹਿਲਾਂ ਹਮਲਾ ਹੋਇਆ ਨਾ ਮੇਰੇ ਤੇ ਅੱਜ, ਉਹ ਉਹ ਹੁੰਦੇ ਹੀ ਰਹਿਣੇ ਨੇ ਉਹ।
ਉਹ ਹਮਲੇ ਤਾਂ ਦੇਖੋ, ਜਦੋਂ ਸੱਚ, ਜਿਹੜਾ ਬੰਦਾ ਸੱਚ ਬੋਲਦਾ ਨਾ, ਉਹਨੂੰ ਸਿਰਫ ਆਪਣੇ ਗੁਰੂ ਦਾ ਓਟ ਆਸਰਾ ਚਾਹੀਦਾ, ਅਤੇ ਉਹਦੇ 'ਤੇ ਜੇ ਹਮਲੇ ਹੁੰਦੇ ਆ ਤਾਂ ਉਹ ਇਹ ਨਹੀਂ ਸੋਚਦਾ ਮੇਰੇ ਤੋਂ ਹੁੰਦਾ ਗੁਰੂ ਸਾਹਿਬ ਤੇਰੀ ਰਜ਼ਾ ਵਾ।
ਹਾਂਜੀ, ਹੂੰ,
ਅਤੇ ਹੁਣ ਅੰਮ੍ਰਿਤਪਾਲ ਦੀ ਤੁਸੀਂ ਗੱਲ ਸੁਣੋ, ਹੁਣ ਉੱਥੇ ਉਹ ਭੁੱਖ ਨਾਲ ਤੜਫ ਰਹੇ ਆ।
ਬਿਲਕੁਲ ਸਹੀ ਗੱਲ ਹੈ।
ਮੈਂ ਵੀ ਦੋ ਵਾਰ ਹਾਜ਼ਰੀ ਲਾ ਕੇ ਆਈ ਹਾਂ ਉੱਥੇ, ਅਤੇ ਮੈਂ ਬੰਦੇ ਕੌਮੀ ਮੋਰਚੇ 'ਤੇ ਵੀ ਜਾ ਕੇ ਆਈ ਹਾਂ। ਅਤੇ ਉਹ ਤੁਸੀਂ ਦੇਖੋ ਵੀ ਹੁਣ ਆਪਣੇ ਘਰਾਂ 'ਚ ਬੱਚਾ ਇੱਕ ਵਾਰੀ ਰੋਟੀ ਨਾ ਖਾਵੇ, ਆਪਾਂ ਦੂਜੀ ਵਾਰੀ ਤੜਫ ਜਾਂਦੇ ਹਾਂ ਵੀ ਹਾਏ ਬੱਚੇ ਨੇ ਰੋਟੀ ਨਹੀਂ ਖਾਧੀ। ਉੱਥੇ ਤਾਂ ਬਾਹਰ ਮਾਵਾਂ ਬੈਠੀਆਂ ਨੇ ਵਿਚਾਰੀਆਂ ਨਾਲ, ਜਿਹੜੀਆਂ ਮਾਵਾਂ ਇੰਨਾ ਕੁ ਤੜਫ ਰਹੀਆਂ।
ਹੂੰ,
ਮੈਂ ਤੁਸੀਂ ਯਕੀਨ ਮੰਨੋ, ਮੈਂ ਇੱਕ ਵਾਰੀ ਦਰਸ਼ਨ ਕਰਕੇ ਮੈਂ ਅੱਖਾਂ ਮੀਚ ਲਈਆਂ। ਪਹਿਲੀ ਵਾਰੀ ਤਾਂ ਗਈ ਹਾਂ ਮੈਂ ਉੱਥੇ ਸਟੇਜ 'ਤੇ ਬੋਲ ਸਕੀ, ਪਰ ਦੂਜੀ ਵਾਰੀ ਉਹ ਮਾਵਾਂ ਦੀ ਹਾਲਤ ਦੇਖ ਕੇ ਮੇ ਮੇਰੇ ਮੇਰੇ ਮੇਰੀ ਜ਼ਬਾਨ ਹੀ ਬੰਦ ਹੋ ਗਈ ਕਿ ਮੈਂ ਕੀ ਕਵਾਂ। ਮੇਰੇ ਅੰਦਰ ਇੰਨਾ ਕੁ ਦੁੱਖ ਦਾ ਫ ਫੁਹਾਰਾ ਟੁੱਟ ਗਿਆ ਕਿ ਇਹ ਵਾਹਿਗੁਰੂ, ਜਿਹੜੇ ਸਾਡੇ ਆਗੂ ਨੇ, ਜਿਹੜੇ ਸਾਰੇ ਹੀ ਇਕੱਠੇ ਹੋ ਜਾਓ, ਮੈਂ ਕਿਸੇ ਨੂੰ ਕਹਿੰਦੀ ਸਾਰੇ ਵਖਰੇਵੇਂ ਦੂਰ ਕਰ ਦਿਓ, ਆਪਣੀਆਂ ਗੁੱਸੇ ਗਿਲੇ ਸਾਰੇ ਦੂਰ ਕਰ ਦਿਓ, ਰਲ ਜੋ, ਮਿਲ ਜੋ, ਇੱਕ ਹੋ ਜਾਓ, ਕੋਈ ਗੱਲ ਨਹੀਂ, ਸਾਡੇ ਕਮਾਈਆਂ ਕਰਕੇ ਜਾਵਾਂਗੇ, ਬਾਅਦ ਸਾਡੇ ਬੱਚੇ ਆਪੇ ਸਾਡਾ ਨਾਂ ਦੱਸ ਦੇਣਗੇ ਫਿਰ ਅਸੀਂ ਕੌਣ ਹੁੰਦੇ ਸੀ। ਪਰ ਹੁਣ ਪ੍ਰੀਤ ਦੇ ਅੰਤਮ ਅਰਦਾਸ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਉੜਮੁੜ ਟਾਂਡਾ ਦੇ ਨੇੜੇ ਪਿੰਡ ਜੱਦੀ ਪਿੰਡ ਆ ਉਹਦਾ ਜੱਜਾ, ਅਤੇ ਬਾਹਲਾ ਔਖਾ ਵੀ ਨਹੀਂ ਲੱਭਣਾ।
ਹਾਂਜੀ ਹਾਂਜੀ, ਮਿਤੀ
ਮਿਤੀ ਹੈਗੀ ਆ ਸੋਲਾਂ ਮਾਰਚ।
ਸੋਲਾਂ ਮਾਰਚ ਵਾਲੇ ਦਿਨ।
ਹਾਂਜੀ, ਤੇ ਮੈਂ ਸਾਰੇ ਹੀ punjab ਦੇ ਜਿਹੜੇ ਵੀ ਜਿੱਥੇ ਜਿੱਥੇ ਵੀ, punjab ਤੋਂ ਬਾਹਰ ਵੀ ਜਿਹੜੀਆਂ ਸੰਗਤਾਂ ਪ੍ਰੀਤ ਨੂੰ ਪਿਆਰ ਕਰਦੀਆਂ ਨੇ, ਜਿਹੜੀਆਂ ਦੀਪ ਨੂੰ ਪਿਆਰ ਕਰਦੀਆਂ, ਜਿਹੜੀਆਂ ਅੰਮ੍ਰਿਤਪਾਲ ਨੂੰ ਪਿਆਰ ਕਰਦੀਆਂ, ਜਿਹੜੀਆਂ punjab ਦੀ ਧਰਤੀ ਨੂੰ ਪਿਆਰ ਕਰਦੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੀਆਂ ਨੇ, ਉਹ ਸੰਗਤਾਂ ਆਪਣੇ ਆਪਣਾ ਫਰਜ਼ ਅਦਾ ਕਰਨ ਵਾਸਤੇ ਪ੍ਰੀਤ ਸਿੰਘ ਸੈਣੀ ਦੀ ਉਸ ਰੂਹ ਨੂੰ ਸਕੂਨ ਮਿਲ ਜੇ ਕਿ ਮੇਰਾ ਸਫ਼ਰ ਜ਼ਿੰਦਗੀ ਦਾ ਸਫਲ ਹੋ ਗਿਆ। ਜੇ ਮੈਂ ਜ਼ਿੰਦਗੀ ਜਿੱਤ ਕੇ ਗਿਆ ਸੀ ਤਾਂ ਅੱਜ ਮੇਰੀ ਅੰਤਮ ਅਰਦਾਸ ਆ, ਉਹ ਮੈਨੂੰ ਜਿਉਂਦਾ ਰੱਖਣਾ ਚਾਹੁੰਦੇ ਆ।
ਜਿਨ੍ਹਾਂ ਲਈ ਮੈਂ ਲੜਿਆ ਉਹ ਮੈਨੂੰ ਜਿਉਂਦਾ ਰੱਖਣਗੇ।
ਇਹੀ ਕਹਿੰਦੀ ਵੀਰੇ ਮੈਂ ਤੇਰਾ ਧੰਨਵਾਦ ਕਰਦੀ ਹਾਂ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ,
ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਤੁਸੀਂ ਐਵੇਂ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਿਓ ਤੇ ਵੀਰ ਜਸਪਾਲ ਸਿੰਘ ਹੇਰਾਂ ਦੀ ਆਵਾਜ਼ ਨੂੰ ਨਾ ਮੱਧਮ ਪਾਇਓ ਤੇ ਨਾ ਹੀ ਉਹਨਾਂ ਨੂੰ ਮਾਧਮ ਪੈਣ ਦੇਣਾ।
ਧੰਨਵਾਦ, ਧੰਨਵਾਦ,
ਆਪਾਂ ਜਿਉਂਦੇ ਜੀ ਵੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣਾ ਵਾ। ਇਹੀ ਕਹਿੰਦੀ ਮੈਂ ਆਪਣੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਇਹੋ ਜਿਹੇ ਜੁਝਾਰੂਆਂ ਕੋਲ ਜਿਉਂਦੇ ਜਿਉਂਦੇ ਜ਼ਰੂਰ ਪਹੁੰਚਿਆ ਕਰੋ, ਜਿਨ੍ਹਾਂ ਨੇ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਪੰਥ ਦੇ ਲਈ ਸੱਚੀ ਸੁੱਚੀ ਕਲਮ ਚਲਾ ਕੇ ਲਗਾਤਾ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਵੀਰੇ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ। ਇਹ ਸਨ ਸਾਡੇ ਬਹੁਤ ਹੀ ਜੁਝਾਰੂ ਭੈਣ ਕਹਿ ਲਈਏ, ਮਾਤਾ ਕਹਿ ਲਈਏ, ਕੋਈ ਹਰਜ ਨਹੀਂ, ਕਿਉਂਕਿ ਜੁਝਾਰੂ ਨੇ ਹਮੇਸ਼ਾ ਹੱਕ ਲਈ ਲੜਦੇ ਨੇ, ਹੱਕ ਦੀ ਗੱਲ ਕਰਦੇ ਨੇ। ਜਿੱਥੇ ਵੀ ਕਿਤੇ ਕੋਈ ਸੰਘਰਸ਼ ਚੱਲਦਾ ਤਾਂ ਪਹਿਲੀ ਕਤਾਰ ਦੇ ਵਿੱਚ ਖੜ੍ਹ ਕੇ ਉੱਥੇ ਆਪ ਸਰਕਾਰਾਂ ਦੇ ਖਿਲਾਫ ਆਪਣੀ ਕੌਮ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਨੇ। ਤਾਂ ਹੁਣ ਸਾਡੇ ਕਮਲਪ੍ਰੀਤ ਜਿਹੜੇ ਸਾਡੇ ਜੁਝਾਰੂ ਸੈਣੀ ਵੀਰ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਦਾ ਜਿਹੜੀ ਅੰਤਿਮ ਅਰਦਾਸ ਆ ਉਹਦੇ ਵਿੱਚ ਜ਼ਰੂਰ ਸੰਗਤਾਂ ਪਹੁੰਚਣ। ਅਪੀਲ ਵੀ ਕੀਤੀ ਗਈ ਆ ਸਾਡੀ ਬੀਬੀ ਵੱਲੋਂ ਕਿ ਉਸ ਜਗ੍ਹਾ ਦੇ ਉੱਤੇ ਜਾਇਓ, ਕਿਉਂਕਿ ਉਹਨਾਂ ਨੂੰ ਵੀ ਜ਼ਰੂਰ ਜਿਹੜੇ ਹੋਰ ਹੱਕ ਮੰਗਦੇ ਜੁਝਾਰੂ ਨੇ ਉਹ ਨਿਰਾਸ਼ਾ ਨਾ ਆਵੇ, ਕਿਉਂਕਿ ਵੀ ਜਿਉਂਦਿਆਂ ਦਾ ਸਾਥ ਤਾਂ ਨਹੀਂ ਦਿੰਦੇ, ਅਸੀਂ ਜਾਣ ਤੋਂ ਬਾਅਦ ਤਾਂ ਸਾਥ ਦਈਏ। ਜ਼ਰੂਰ ਉਹਨਾਂ ਦੇ ਅੰਤਿਮ ਅਰਦਾਸ ਵਿੱਚ ਹਾਜ਼ਰੀ ਲਵਾਉਣੀ ਬਣਦੀ ਆ। ਇੱਥੇ ਹੀ ਗੱਲ ਮੈਂ ਆਪਣੀ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।